है, पत्रकार होता है, सभी कुछ, सभी का सहयोग होता है। जो फिल्म आप देख रहे हो, वो इन्हीं की बदौलत है। बहुत मेहनत की है इन्होंने, कंती जी ने बहुत बड़ी मेहनत की है।
ਹੁਣ ਅਸੀਂ ਸਨਮਾਨਿਤ ਕਰਾਂਗੇ ਧਰਮਪਾਲ।
बहुत जबरदस्त मेहनत है रवि।
ਧਰਮਪਾਲ ਤੇ ਜੂੜੀ, ਧਰਮਪਾਲ ਜੂੜੀ ਦੋਨੇ ਹੀ ਆ ਜਾਣ।
और जूड़ी है जिनका नाम लेते हुए बड़ा फख्र महसूस होता है, पिछले 15 दिन से यहीं पर है ये।
ਧਰਮਪਾਲ ਤੇ ਜੂੜੀ ਦੋਨੇ ਹੀ ਆ ਜਾਓ ਵੀਰੇ, ਆ ਜਾਓ ਜੂੜੇ, ਆ ਜਾ ਜਲਦੀ।
और धर्मपाल जी, फोटो करवाते हैं, थोड़ा मुस्कुरा लिया करो, चेहरे अच्छे आते हैं।
ਜੂੜੀ ਆ ਜਾ ਬੇਟਾ।
मुस्कुरा लेना चाहिए थोड़ा सा।
ਜੂੜੀ। ਹੁਣ ਅਸੀਂ ਸਨਮਾਨਿਤ ਕਰਾਂਗੇ ਧੀਰਜ ਸਕੋਰ ਸ਼ੀਟ, ਜਿਹਦਾ ਵੀ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਹੀ ਵੱਡਾ ਸਹਿਯੋਗ ਹੈ। ਧੀਰਜ, ਧੀਰਜ, ਧੀਰਜ ਸਕੋਰ ਸ਼ੀਟ। ਧੀਰਜ ਜੀ, ਧੀਰਜ ਜੀ ਆ ਗਏ ਨੇ? ਆ ਗਏ ਨੇ। ਧੀਰਜ ਸਕੋਰ ਸ਼ੀਟ ਤੇ ਧੀਰਜ ਦੇ ਨਾਲ ਇੱਕ ਮੇਰਾ ਵੀਰ ਵੀ ਸੀ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸ਼ੁਕਰੀਆ। ਹੁਣ ਅਸੀਂ ਸਨਮਾਨਿਤ ਕਰਾਂਗੇ ਸਾਡੇ ਨਾਲ ਜਿਹਨਾਂ ਬਹੁਤ ਹੀ ਵੱਡਾ ਸਹਿਯੋਗ ਹੁੰਦਾ ਹੈ, ਮੇਰੇ ਵੱਡੇ ਵੀਰ ਜੀ ਸੁਭਾਸ਼ ਕੰਬੋਜ ਜੀ। ਸੁਭਾਸ਼ ਕੰਬੋਜ, ਸੁਭਾਸ਼ ਕੰਬੋਜ, ਸੁਭਾਸ਼ ਕੰਬੋਜ ਆ ਗਏ ਨੇ ਜੀ। ਰਾਹੁਲ ਜੀ, ਤੁਸੀਂ ਆ ਜਾਓ ਵੀਰੇ, ਜਲਦੀ ਆ ਜਾਓ। ਹੁਣ ਅਸੀਂ ਸਨਮਾਨਿਤ ਕਰਾਂਗੇ ਗੁਪਤਦਾਨ, ਗੁਪਤਦਾਨ, ਗੁਪਤਦਾਨ ਕੈਨੇਡਾ ਤੇ ਪੰਜਾਬ ਕੋਸਕੋ ਲਾਈਵ ਰਜਤ ਮਿੱਢਾ, ਦੋਨੇ ਹੀ ਆ ਜਾਣ ਵੀਰੇ, ਦੋਨੇ ਹੀ ਆ ਜਾਣ। ਹਾਂਜੀ, ਇਹ ਸ਼ੀਲਡਾਂ ਦੇ ਨਾਲ ਦੇ ਦਿਓ ਜੀ ਆਪਣੇ ਰਾਮ ਦਰਬਾਰ।
रवि कुमार जी, आपको बीच में
ਗੁਪਤਦਾਨ ਕੈਨੇਡਾ ਤੇ ਰਜਤ ਮਿੱਢਾ ਆ ਜਾਓ ਵੀਰੇ, ਜਲਦੀ ਆ ਜਾਓ ਉੱਪਰ।
मैं आपको थोड़ा सा रोकना चाहूंगा, ये वही है जो लाइव आपको दिखाते हैं, लाइव पिक्चर आपको दिखाते हैं।
ਆ ਜਾ ਰਜਤ, ਰਜਤ ਵੀਰ, ਰਜਤ, ਆ ਜਾਓ, ਆ ਜਾਓ।
ये क्या हो रहा है, वही बताते हैं आपको।
ਗੁਪਤਦਾਨ ਕੈਨੇਡਾ, ਦੋਨੇ ਹੀ ਆ ਜਾਏ। ਬਿੱਲਾ ਡੀਜੇ ਨੇੜੇ ਆ ਜਾਵੇ, ਬਿੱਲਾ ਡੀਜੇ ਨੇੜੇ ਆ ਜਾਵੇ ਵੀਰੇ।
और पंजाब कोस्को साथ में है गुप्त दान कनाडा।
ਰਾਹੁਲ ਜੀ, ਬੁਲਾਓ ਅੰਕਲ ਨੂੰ, ਅੰਕਲ ਨੂੰ ਬੁਲਾ ਲਓ, ਮਾਰੋ ਆਵਾਜ਼ ਯਾਰ ਜਲਦੀ। ਬਿੱਲੇ ਆ ਜਾ ਬਾਈ, ਉਹ ਦੂਜੀ।
ये है गुप्त दान कनाडा से, बहुत ही बढ़िया बढ़िया पिक्चरों को पिक करते हैं।
ਬਿੱਲਾ ਡੀਜੇ। ਬਲਵਿੰਦਰ ਪੈਂਟਰ, ਬਲਵਿੰਦਰ ਪੈਂਟਰ ਨੂੰ ਸਨਮਾਨਿਤ ਕਰਾਂਗੇ ਹੁਣ ਅਸੀਂ। ਇੱਕ ਮਿੰਟ। ਹਾਂਜੀ, ਆਪਣੇ ਰਜਤ ਮਿੱਢਾ ਤੇ ਗੁਪਤਦਾਨ ਕੈਨੇਡਾ ਵਾਲੇ ਦੋਨੇ ਹੀ ਆ ਗਏ ਵੀਰੇ। ਇੱਕ ਹੋਰ ਦਿਓ, ਇੱਕ ਹੋਰ ਲਓ ਵੀਰੇ, ਲਓ ਜੀ, ਲਓ। ਇੱਕ ਮਿੰਟ, ਹੋ ਗਏ ਜੀ, ਹੋ ਗਏ, ਹੋ ਗਏ ਜੀ। ਇਹ ਸਾਡੇ ਲਾਈਵ ਵਾਲੇ ਸੀ, ਇਹ ਦਿਖਾਉਂਦੇ ਸੀ 2-2 ਹਜ਼ਾਰ ਬੰਦੇ ਨੂੰ ਲਾਈਵ, ਲਾਈਵ ਜਿਹੜੇ ਬਹੁਤ ਦੂਰ ਦੂਰ ਬੈਠੇ ਨੇ, ਉਹਨਾਂ ਨੂੰ ਵੀ ਦਿਖਾਉਂਦੇ ਸੀ। ਹੁਣ ਅਸੀਂ ਸਨਮਾਨਿਤ ਕਰਾਂਗੇ ਬਲਵਿੰਦਰ ਪੈਂਟਰ, ਬਲਵਿੰਦਰ ਪੈਂਟਰ, ਉਹਨਾਂ ਦਾ ਵੀ ਬਹੁਤ ਹੀ ਵੱਡਾ ਸਹਿਯੋਗ ਹੁੰਦਾ ਹੈ ਇਸ ਟੂਰਨਾਮੈਂਟ ਦੇ ਵਿੱਚ। ਬਲਵਿੰਦਰ ਪੈਂਟਰ, ਆ ਜਾਓ ਬਲਵਿੰਦਰ, ਜਲਦੀ ਆ ਜਾਓ, ਅੱਗੇ ਆ ਜਾਣ।